ਸੁਣ ਕੇ ਬੜੀ ਹੀ ਦੁੱਖ ਦੀ ਘਟਨਾ ਬਾਗੀ ਕਿਹੜੀ ਅੱਜ ਤਿੰਨ ਦਿਨ ਹੋ ਗਏ ਨੇ ਕੋਈ, ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਗੇ ਕਿ ਰਾੜਾ ਸਾਹਿਬ ਵਾਲੀ ਨਹਿਰ ਤੋਂ ਮਾਤਾ ਨੈਣਾ ਦੇਵੀ ਤੋਂ ਆਉਂਦਾ ਇੱਕ ਛੋਟਾ ਹਾਥੀ ਟੈਂਪੂ, ਜਿਹੜਾ ਕਿ ਨਜ਼ਦੀਕ ਦੇ ਪਿੰਡ ਨਾਨਕਪੁਰ ਜੰਗੀੜਾ ਦੇ ਵਿੱਚ ਪੈਂਦਾ ਪਿੰਡ ਆਗਾ, ਪੈਲ ਇਲਾਕੇ ਦਾ ਪਿੰਡ ਆਗਾ ਨਾਨਕਪੁਰ ਜੰਗੀੜਾ, ਤੇ ਉਹਦੇ ਨਹਿਰ ਦੇ ਵਿੱਚ ਮਾਤਾ ਨੈਣਾ ਦੇਵੀ ਤੋਂ ਆਉਂਦਾ ਟੈਂਪੂ ਜਿਹੜਾ ਉਹ ਗਿਰ ਗਿਆ ਸੀਗਾ ਤੇ ਉਹਦੇ ਵਿੱਚੋਂ ਦਸ ਬੰਦਿਆਂ ਦੀ ਮੌਤ ਹੋ ਗਈ ਹੈ, ਜਿਹਦੇ ਵਿੱਚੋਂ ਅੱਠ ਤਕਰੀਬਨ ਹੁਣ ਤੱਕ ਲੱਭ ਚੁੱਕੇ ਨੇਗੇ ਤੇ ਅੱਠ ਦੇ ਲੱਭ ਚੁੱਕੇ ਨੇਗੇ, ਜਿਨ੍ਹਾਂ ਵਿੱਚੋਂ ਦੋ ਦੀ ਅਜੇ ਭਾਲ ਜਾਰੀ ਆ ਗਈ। ਤੇ ਦੂਰੋਂ ਦੋ ਦੂਰੋਂ ਨੇੜਿਓਂ ਤਕਰੀਬਨ ਕਹਿ ਸਕਦਾ ਵੀ ਗੋਤਾਖੋਰ ਤੇ ਕਿਸ਼ਤੀਆਂ ਰੈਸਕਿਊ ਵਾਲੇ ਮੁੰਡੇ ਬੁਲਾਏ ਹੋਏ ਨੇਗੇ। ਤੇ ਹਲਕਾ ਪੈਲ ਦੇ ਐਮ ਐਲ ਏ ਮਨਮਿੰਦਰ ਸਿੰਘ ਗਿਆਸਪੁਰਾ ਵੀ ਅੱਜ ਤਕਰੀਬਨ ਉੱਥੇ ਪੁੱਜੇ ਸੀ ਮੌਕੇ ਤੇ ਜਾਇਜ਼ਾ ਲੈਣ। ਬਹੁਤ ਹੀ ਮੰਦਭਾਗੀ ਇਹ ਘਟਨਾ ਵਾ ਗੀ ਕਿ ਵਿੱਚ ਸੁਣਨ ਦੇ ਵਿੱਚ ਇਹ ਇਹ ਵੀ ਆਇਆ ਗਾ ਕਿ ਪੈਲ ਦਾ ਜਿਹੜਾ ਪ੍ਰਸ਼ਾਸਨ ਆ ਉਹਨੇ ਮੌਕੇ ਤੇ ਕਾਰਵਾਈ ਆਪਦੀ ਕਰਦਿਆਂ ਹੋਇਆਂ ਉਹਨੇ ਮੌਕੇ ਤੇ ਦੱਸਿਆ ਕਿ ਕਿਹੜਾ ਡਰਾਈਵਰ ਸੀਗਾ, ਜੇ ਡਰਾਈਵਰ ਦੀ ਡਰਿੰਕ ਕੀਤੀ ਸੀ, ਦਾਰੂ ਪੀਤੀ ਸੀਗੀ ਡਰਾਈਵਰ ਦੀ। ਰਾੜਾ ਸਾਹਿਬ ਤੋਂ ਲਾਗੇ ਉਹਨੇ ਦਾਰੂ ਦੀ ਬੋਤਲ ਲੈਤੀ ਤੇ ਦਾਰੂ ਪੀਣ ਦੇ ਉਪਰੰਤ ਉਹ ਜੇ ਨਾਨਕਪੁਰ ਜੰਗੇੜੇ ਵਾਲੀ ਨਹਿਰ ਦੇ ਉੱਤੇ ਤਕਰੀਬਨ ਉਹ ਤੋਂ ਟੈਂਪੂ ਦਾ ਕਹਿੰਦੇ ਕੰਟਰੋਲ ਨਹੀਂ ਹੋਣ ਦੇ ਖਾਤਰ ਨਾ ਹੋਇਆ ਤੇ ਉਹਨੇ ਟੈਂਪੂ ਦੇ ਵਿੱਚੋਂ ਛਾਲ ਮਾਰ ਕੇ ਤਕਰੀਬਨ ਆਪਦੀ ਜਾਨ ਬਚਾ ਲਈ ਜੀ, ਜਿੱਥੇ ਪਿੱਛੇ ਦਸ ਜੀ ਸੀ ਘਰਾਂ ਦੇ ਵਿੱਚੋਂ ਤੇ ਉਹ ਘਰਾਂ ਦੇ ਵਿੱਚੋਂ ਦਸ ਜੀਆਂ ਦੇ ਵਿੱਚ ਉਹਨਾਂ ਦਾ ਮੌਕਾ ਤੇ ਮਰ ਚੁੱਕੇ ਨੇਗੇ ਤੇ ਤਿੰਨਾਂ ਦੇ ਵਿੱਚੋਂ ਅੱਠ ਰੈਸਕਿਊ ਕੀਤੇ ਨੇਗੇ, ਅੱਠ ਲੱਭ ਚੁੱਕੇ ਨੇ ਤਕਰੀਬਨ, ਅਜੇ ਦੋ ਦੀ ਭਾਲ ਜਾਰੀ ਆ ਗਈ ਤੇ ਦੋ ਦੀ ਭਾਲ ਜਾਰੀ ਦੀ ਖਾਤਰ ਤੇ ਲੱਭ ਰਹੇ ਨੇਗੇ ਉਹਨਾਂ ਨੂੰ, ਦੋ ਜਾਣਿਆਂ ਨੂੰ। ਰੈਸਕਿਊ ਟੀਮ ਦੂਰੋਂ ਨੇੜੇ ਤਕਰੀਬਨ ਬੰਦੇ ਆ ਰਹੇ ਨੇਗੇ ਬਹੁਤ। ਤੇ ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਭਰਾਵੋ ਕਿ ਅੱਜ ਦਾ ਕਿਹੜਾ ਸਮਾਂ ਬਾਗਾ, ਜਿਹੜਾ ਅੱਜ ਸਮਾਂ ਚੱਲਦਾ, ਤਕਰੀਬਨ ਆਪਾਂ ਜਦੋਂ ਵੀ ਪਿੰਡਾਂ ਦੇ ਵਿੱਚੋਂ ਟੈਂਪੂ ਜਾਂ ਗੱਡੀ ਜਾਂ ਕੋਈ ਬੰਦੇ ਦੇ ਨਾਲ ਤੁਰਦੇ ਆਂਗੇ, ਉਹ ਬੰਦੇ ਦੇ ਪਹਿਲਾਂ ਆਪਾਂ ਪਿੰਡੋਂ ਪਤਾ ਹੋਣਾ ਚਾਹੀਦਾ ਵੀ ਆਪਾਂ ਨੂੰ ਕਿਹੋ ਜਿਹਾ ਉਹਦਾ ਸੁਭਾਅ ਆ, ਕੀ ਕੁਝ ਖਾਂਦਾ, ਕੀ ਕੁਝ ਨਹੀਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੁਛ ਨਹੀਂ ਪਤਾ ਹੈਗਾ ਬੰਦੇ ਦਾ, ਬਾਹਰੋਂ ਹੋਰ ਆ ਕੁਛ, ਅੱਜ ਅੰਦਰੋਂ ਹੋਰ ਆ ਕੁਛ, ਕਿਉਂਕਿ ਉਹ ਇਕੱਲੇ ਬੰਦੇ ਨੇ, ਉਹਦੇ ਪਿੱਛੇ ਕਈ ਘਰ ਘਰਾਂ ਦੇ ਚਿਰਾਗ ਸੀਗੇ ਤੇ ਕਈ ਘਰਾਂ ਦੇ ਕਿਹੜੇ ਚਿਰਾਗ ਸੀਗੇ ਤੇ ਉਹ ਵੀ ਅੱਜ ਬੁਝ ਚੁੱਕੇ ਨੇਗੇ। ਕਿਹੜੇ ਕਿਹੜੇ ਘਰਾਂ ਦੇ ਚਿਰਾਗ ਸੀਗੇ ਤਕਰੀਬਨ ਉਹ ਵੀ ਬੁਝ ਚੁੱਕੇ ਨੇਗੇ। ਤੇ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਬਈ ਜਿਹੜੇ ਉੱਥੇ ਮੌਕੇ ਤੇ ਇਹ ਅੱਜ ਹੀ ਹੋਇਆ ਵਾ ਬਾਈ, ਜਾਂ ਨਹੀਂ ਤਿੰਨ ਦਿਨ ਹੋ ਗਏ ਨੇਗੇ ਬਾਈ, ਤੇ ਕੱਲ੍ਹ ਕੱਢ ਲਏ ਸੀਗੇ ਅੱਠ ਤੇ ਅੱਜ ਕਿਹੜੇ ਦੋ ਹੋਰ ਦੀ ਭਾਲ ਆ ਗਈ, ਉਹ ਕੱਢ ਰਹੇ ਨੇਗੇ। ਤਕਰੀਬਨ ਇਹ ਮੌ ਮੌਕੇ ਦੇ ਉੱਤੇ ਹੋਇਆ ਹੋਇਆ ਬਾਗਾ।